ਡੇਰਾਪਾਪਰ ਨਾਨਕਚਪੀਤ ਪਰੀ ਹਾਲਤ ਚ ਨੌਜਵਾਨ ਦੀ ਚੱਕੀ ਹਾਲਤ ਚ ਮੌਤ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ ਡੀਐਸਪੀ ਜੋਗਾ ਸਿੰਘ ਨੇ ਦਿੱਤੀ ਜਾਣਕਾਰੀ ਡੇਰਾਪਾਪਰ ਨਾਨਕ ਤੇ 28 ਸਾਲਾ ਨੌਜਵਾਨ ਦੀ ਚੱਕੀ ਹਾਲਤ ਚ ਪੇਤ ਪ੍ਰੀ ਹਾਲਤ ਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਇਸ ਮੋਕੇ ਤੇ ਡੀਐਸਪੀ ਜੋਗਾ ਸਿੰਘ ਨੇ ਦੱਸਿਆ ਕਿ ਪਿਤੇ ਕੱਲ ਮਤ ਤੱਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਸੀ ਕਿ ਉਹਨਾਂ ਦਾ ਪੁੱਤਰ ਲਬਰੀਤ ਸਿੰਘ ਚੁੱਕਰਵਾਰ ਰਾਤ ਤੋਂ ਕਰੋ ਲਾਪਤਾ ਹੈ ਉਹਨਾਂ ਦੱਸਿਆ ਕਿ ਉਕਤ ਨੌਜਵਾਨ ਦੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਸੀ ਕਿ ਲਬਰੀਤ ਸਿੰਘ ਦੀ ਲਾਸ਼ ਕਤਾਰਪੁਰ ਕੋਰੀਡੋਰ ਨਿੱਤੀ ਇੱਕ ਪੁਰਾਣਾ ਗੇਟ ਉੱਪਰ ਪਈ ਹੋਈ ਹੈ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਇਹ ਜੀ ਬ੍ਰਦਰ ਇਨ-ਲਾਉ ਮੇਰਾ ਕੀ ਮਾਮਲਾ ਕੀ ਭਾਜੀ ਮਾਮਲਾ ਜੀ ਇਹੀ ਪਰਸੋਂ ਤੋਂ ਲੱਭਦੇ ਪਏ ਸ਼ਾਮ ਦੇ ਲਾਪਤਾ ਸੀਗਾ ਘਰੋਂ ਤੇ ਸਾਨੂੰ ਵੀ ਕੱਲ ਸਵੇਰੇ ਦੱਸਿਆ ਸਾਡੀ ਮਦਰ-ਇਨ-ਲਾਉ ਨੇ ਕਿ ਇਦਾਂ ਲੱਭਦਾ ਨਹੀਂ ਪਿਆ ਮੁੰਡਾ ਪਤਾ ਨਹੀਂ ਕਿੱਥੇ ਚਲਾ ਗਿਆ ਤੇ ਇਹੀ ਫਿਰ ਇਹਦੇ ਯਾਰਾਂ ਦੋਸਤਾਂ ਦੱਸਿਆ ਕਿ ਤਾਏ ਦਾ ਮੁੰਡਾ ਨਾਲ ਇਹ ਰਾਣਾ ਜੀ ਉਹ ਲੈ ਕੇ ਗਿਆ ਇਹਨੂੰ ਤੇ ਫਸੇ ਫਿਰ ਉਹ ਰਾਣੇ ਨੂੰ ਜਦੋਂ ਪੁੱਛਿਆ ਪੁੱਛਿਆ ਕਹਿੰਦਾ ਮੈਨੂੰ ਪਤਾ ਨਹੀਂ ਆਇਆ ਕਿੱਥੇ ਆ ਤੇ ਉਹ ਬਾਅਦ ਚ ਰਾਣੇ ਦਾ ਨੰਬਰ ਲਾਉਂਦੇ ਨੇ ਰਾਣਾ ਇਹਦਾ ਨੰਬਰ ਉਹਨੇ ਲੱਗਾ ਕਿ ਤੂੰ ਦੱਸ ਦੇ ਦੇ ਆ ਐਟ ਲੀਸਟ ਆ ਕਿੱਥੇ ਆ ਨਾਲ ਤੇਰੇ ਗਿਆ ਸੀਗਾ ਤੇ ਉਹਨੇ ਵੀ ਦੱਸਿਆ ਫਿਰ ਇਦਾਂ ਹੀ ਹੁਣ ਅੱਜ ਮੈਂ ਵੀ ਚੰਡੀਗੜ੍ਹੋਂ ਆਪਾਂ ਆਏ ਲੱਭਣ ਲੱਭਣ ਲਈ ਚਲੋ ਸੱਸ ਕੱਲੀ ਆ ਕਿੱਥੇ ਲੱਭਦੀ ਰਹੂਗੀ ਜਦੋਂ ਆ ਕੇ ਦੇਖਿਆ ਇਦਾਂ ਹੀ ਲੱਭਦੇ ਲੁੱਭਦੇ ਫਿਰ ਉੱਪਰ ਦੇਖਿਆ ਤਾਂ ਉੱਪਰੋਂ ਵੀ ਇਦਾਂ ਡੈਡ ਬੜੀ ਮੁੰਦੀ ਦੀ ਕੀ ਮੌਤ ਆ ਕੀ ਕਰਨ ਲੱਗਾ ਤੁਹਾਨੂੰ ਬਾਈ ਮੌਤ ਦੇਖੋ ਜੀ ਹੁਣ ਪੋਸਟਮਾਰਟਮ ਲਈ ਭੇਜਣ ਲੱਗੇ ਨੇ ਮਾਲਾ ਜੀ ਉੱਚ ਪਤਾ ਲੱਗੇਗਾ ਕੀ ਗੱਲ ਹੋ ਜੀ ਜਾਂ ਕੋਈ ਡਰੱਗ ਦੀ ਓਵਰਡੋਜ਼ ਆ ਜਾਂ ਕੋਈ ਹੋਰ ਕੋਈ ਕਿਸ ਚੀਜ਼ ਨਾਲ ਉਹਦੇ ਹੋਈ ਡੈਥ ਕੀ ਕੰਮ ਕਰਕੇ ਕਰਦਾ ਸੀ ਬਸ ਇਹ ਇੱਥੇ ਗੈਸ ਏਜੰਸੀ ਆ ਚੌਂਕ ਜਿੱਥੇ ਕਾਲਾਂ ਵਾਲੀ ਜਿਹੋ ਉੱਥੇ ਆ ਲੱਗਾ ਹੈ ਲੇਬਰ ਦਾ ਕੰਮ ਕਰਦਾ ਬਸ ਨਸ਼ਾ ਨੁਸ਼ਾ ਕਰਦਾ ਆਦੀ ਹੈ ਕਿ ਵਾਸਤੇ ਨਹੀਂ ਪਹਿਲਾਂ ਤਾਂ ਨਹੀਂ ਕਦੀ ਸਾਨੂੰ ਤਾਂ ਨਹੀਂ ਦੱਸਿਆ ਕਿ ਕੋਈ ਨਸ਼ਾ ਨੁਸ਼ਾ ਕਰਦਾ ਇਦਾਂ ਦਾ ਕੋਈ ਸੁਣਿਆ ਨਹੀਂ ਕੱਲਾ ਕੱਲਾ ਹੀ ਸੀਗਾ ਜੀ ਕਿੰਨ ਸਿਸਟਰ ਕਿੰਨੀਆਂ ਨੇ ਸਿਸਟਰ 2 ਨੇ ਸਰ ਜਦੋਂ ਇਹ ਗੁੰਮ ਹੋਇਆ ਸੀ ਤੇ ਕੋਈ ਗਮਸ਼ੁਦਗੀ ਦੀ ਰਿਪੋਰਟ ਲਖਾਈ ਪਈ ਹਾਂਜੀ ਕੱਲ ਲਖਾਈ ਸੀਗੀ ਪਹਿਲਾਂ ਤਾਂ ਵੇਟ ਕੀਤੀ ਥੋੜੀ ਦੇਰ 12 15 ਘੰਟੇ ਕਿ ਸ਼ਾਇਦ ਆ ਜਾਏ ਵਾਪਸ ਬਟ ਆਇਆ ਨਹੀਂ ਜਦੋਂ ਫਿਰ ਹਾਰ ਕੇ ਆਈ ਕਿ ਆ ਕੇ ਜਾਓ ਰਿਪੋਰਟ ਤਾਂ ਲਖਾ ਕੇ ਆਓ ਮਿਸਿੰਗ ਦੀ ਫਿਰ ਉਹ ਕੱਲ ਰਿਪੋਰਟ ਲਖਾ ਕੇ ਆਏ ਸੀਗੇ ਉਹੀ ਕਾਰਵਾਈ ਉਹ ਵੀ ਕਰਦੇ ਪਏ ਸੀਗੇ ਨੰਬਰ ਵਗੈਰਾ ਟ੍ਰੇਸ ਕਰਦੇ ਪਏ ਸੀਗੇ ਕਿ ਕਿੱਥੇ ਲੋਕੇਸ਼ਨ ਆ ਰਹੀ ਮੁੱਖ ਸਰਪੀਸ ਪਹੁੰਚੀ ਜਿੱਥੇ ਡੈਡ ਬਿੱਟੀ ਮਿਲੀ ਹਾਂਜੀ ਹਾਂਜੀ ਕੀ ਸ਼ੱਕ ਹੈ ਕਿਸ ਦੇ ਫਿਲਹਾਲ ਸ਼ੱਕ ਤਾਂ ਜੀ ਕੀ ਹੈ ਤੇ ਕੀ ਕੀ ਤੇ ਵੀ ਨਹੀਂ ਹੈਗਾ ਬਟ ਇਹੀ ਹੈ ਕਿ ਹੁਣ ਉਹ ਜਿਹੜਾ ਇਹਦਾ ਕਜ਼ਨ ਸੀਗਾ ਰਾਣਾ ਉਹਨੂੰ ਉਹ ਲੱਭ ਜੇ ਚਲੋ ਪਤਾ ਤਾਂ ਲੱਗੇ ਕੀ ਗੱਲ ਕੀ ਹੋਈ ਆ ਸ਼ੱਕ ਤਾਂ ਕੀ ਇਹਦੇ ਤੇ ਕਰਨਾ ਉਹਨ ਕੀ ਕੀ ਮੰਗੀ ਕਰਦੇ ਆ ਪੰਜ ਮੰਗ ਇਹੀ ਹੈ ਕਿ ਬਸ ਇਹ ਜਿਹੜਾ ਨਸ਼ਾ ਹੈ ਕਿਹ ਤਰੀਕੇ ਨਾਲ ਘਟੋ ਜੇ ਪੰਜਾਬ ਤੇ ਮੁੱਕ ਤਾਂ ਸਕਦਾ ਨਹੀਂ ਘਟੋ ਜੇ ਚਲੋ ਇੰਨਾ ਹੀ ਬੜਾ ਪੁਲਿਸ ਦਾ ਵੀ ਪੰਜਾਬ ਸਰਕਾਰ ਵੀ ਬੜਾ ਪੈਸਾ ਲਾ ਰਹੀ ਆ ਅੱਜ 5:30 ਵਜੇ ਪਹਿਲਾਂ ਰਾਣਾ ਏਜੰਸੀ ਚੋਂ ਲੈ ਕੇ ਆਇਆ ਆ ਕੀ ਬਿਠ ਦੱਡਰ ਦਾ ਨਾ ਕੀ ਹੈ ਲਾਪਰੇ ਸਿੰਘ ਅੱਛਾ ਉਥੋਂ ਝਾਂਸੀ ਚੋਂ ਲੈ ਕੇ ਉੱਥੇ ਵੀਡੀਓ ਵੀ ਹੈਗੀ ਉਦੀਰ ਰਾणे ਦੀ ਤਾਇ ਦਾ ਪੁੱਤ ਮੁਰਕੇ ਘਰ 5 ਵਜੇ 50 ਮਿੰਟ ਤੇ ਆ ਗਿਆ ਬੜਾ ਖੁਸ਼ੀ ਖੁਸ਼ਾਈ ਮਤਲਬ ਹੀ ਮਾਂ ਪੁੱਤ ਮੁੜ ਕੇ ਬਾਬੇ ਸ੍ਰੀ ਚੰਦੇ ਮੱਥਾ ਵੀ ਟੇਕਣ ਗਏ ਘਰ ਆ ਕੇ ਦਵਾਈ ਵੀ ਲੈਣ ਗਿਆ 7:30 ਪੌਣੇ 8 ਵਜੇ ਦੇ ਘਰੋਂ ਗਿਆ ਮੁੜ ਕੇ ਵੀ ਮੈਂ ਮੰਮੀ ਨਾਲ ਸੈਰ ਕਰਾਂ ਆ ਨਾਲ ਸਾਡੇ ਗਵਾਲ ਦਾ ਮੁੰਡਾ ਜਸਕਰਨ ਉਹਦੇ ਨਾਲ ਸੈਰ ਕਰਨ ਚੱਲ ਗਿਆ ਸ਼ੇਅਰ ਕਰਕੇ ਤੇ ਮੜਕੇ 9:30 9 ਵਜੇ ਰਾਣਾ ਘਰ ਆਇਆ ਘਰੋਂ ਫੇਰ ਜਾ ਕੇ ਪਤਾ ਨਹੀਂ ਘਰੋਂ ਕੀ ਖੜਿਆ ਤੇ ਕੀ ਨਹੀਂ ਤੇ ਮਤਲਬ 9:30 ਵਜੇ ਰਮੋਤ ਦਾ ਫੋਨ ਬੰਦ ਹੋ ਗਿਆ ਫੋਨ ਵੀ ਬੰਦ ਹੋ ਗਿਆ ਮੈਂ ਫੋਨ ਲਾ ਲਾ ਕੇ ਸ਼ਿਦਾਨ ਹੋ ਗਿਆ ਨਹੀਂ ਮੁੰਡੇ ਦਾ ਫੋਨ ਲੱਗਦਾ ਤੇ 10 ਵਜੇ ਮਾਰ ਕੇ ਤੇ ਘਰ ਆ ਗਿਆ ਇੱਕ ਦਿਨ ਦੀ ਗੱਲ ਹੈ ਇੱਕ ਦਿਨ ਮਿਸਮਾ ਪਰ ਸ਼ੁਕਰਵਾਰ ਰਾਤ ਸ਼ੁਕਰਵਾਰ ਰਾਤੀ ਇਹ 10:00 ਵਜੇ ਦਾ ਜਦੋਂ ਕਾਮਚਮ ਕਰਦੋਗੇ ਬੇਟੇ ਦਾ ਸਵਾ 9 ਹੋ ਗਏ ਤੇ 20 ਤੇ ਮਤਲਬ ਫੋਨ ਬੰਦ ਹੋ ਗਿਆ ਅੱਜ ਕਿਉਂ ਪਤਾ ਲੱਗਾ ਤੈਨੂੰ ਅੱਜ ਪੰਡੇ ਨੂੰ ਦਿਖਾ ਦਿੱਤੀ ਲੱਪਣੇ ਹੱਪੇ ਲੱਪਣੇ ਇਹ ਮੁੰਡੇ ਦੇ ਨਿਆਣੇ ਹੀ ਚਲੋ ਗਵਾਂਢ ਦੇ ਉਹ ਵਿਚਾਰੇ ਸੜਕਾਂ ਤੇ ਵੇਖ ਕੇ ਆਏ ਅੱਜ ਦੋਏ ਆਪਣਈਏ ਆਏ ਨੇ ਤੇ ਉਹਨਾਂ ਨੇ ਨਾਲ ਫੌਜੀ ਨਹੀਂ ਆਪਣਾ ਕਾਲਾ ਫੌਜੀ ਉਹ ਵੀ ਨਾਲ ਗਏ ਨੇ ਤਾਂ ਅੱਜ ਉਹ ਕੋਰੀਡੋਰ ਤੇ ਜਿਹੜਾ ਪਹਿਲਾ ਪਨਾਣਾ ਗੇਟ ਹੈ ਨਾ ਉੱਥੇ ਜਾ ਕੇ ਉਹਨਾਂ ਨੂੰ ਉੱਤੇ ਚੜ ਕੇ ਵੇਖਿਆ ਤੇ ਮੇਰਾ ਪੁੱਤ ਪਰ ਨਾ ਵੀ ਪਿਆ ਉੱਥੇ ਜੁੱਤੀ ਕੇ ਪਾਸੇ ਜੁੱਤੀ ਪਤਾ ਨਹੀਂ ਕਿ ਚਗੋ ਚਗੋ ਮੋਂ ਨਿਕਲਦੀ ਕਿੰਨੀ ਉਮਰ ਕਿੰਨੀ ਕਦੇ 28 27 ਸਾਲ ਹੈਗੀ ਵਿਆਹ ਕਿ ਵਾਰ ਹੈ ਕੁਵਾਰਾ ਜੀ ਕਿੰਨੀ ਆਪਾਂ ਕਿੰਨੀ ਦੋ ਕੀ ਮੈਂ ਕਰਦਾ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਨੇ ਪਏ ਇਹਨੂੰ ਵੱਧ ਤੋਂ ਵੱਧ ਸਜ਼ਾ ਦਿਓ ਬੇਸ਼ੱਕ ਮਾਰ ਵੀ ਦੇਣ ਤੇ ਮੈਨੂੰ ਕੋਈ ਪਰਵਾਹ ਨਹੀਂ ਹੈਗੀ ਕਰੋ ਸੱਜੇ ਮਾਰਿਆ ਮੁੰਡੇ ਨੂੰ ਕਰੋ ਘਰ ਮੇਰੇ ਪੋਤ ਨੂੰ ਕਰੋ ਖੜ ਕੇ ਮਾਰਿਆ ਇਹਨਾਂ ਨੇ ਕੀ ਕੋਈ ਰੰਜਿਸ਼ ਹੈ ਤਾਂ ਨਾ ਰੰਜਿਸ਼ ਕੋਈ ਨਹੀਂ ਹੈਗੀ ਇਹ ਮੁੰਡਾ ਬਹੁਤ ਹੀ ਜਿਆਦਾ ਚਲਾਕ ਸਿਆਰੀ ਇਹਨਾਂ ਦੇ ਪਾਪਾ ਦੀ ਡੈਥ ਹੋ ਮਤਲਬ ਇੱਕ ਆਂਧਾ ਨਹੀਂ ਵੀ ਇਹਨਾਂ ਨੂੰ ਵੀ ਮਤਲਬ ਕਿਤੇ ਬਾਹਰ ਨਾਲ ਨਾਲ ਜਾਣਦੇ ਹੀ ਇਹਨਾਂ ਨੂੰ ਰਾਣੇ ਨੇ ਉਹ ਕੰਮ ਕਰਛੜੇ ਇਹਦੇ ਨਾਲ ਮੇਰਾ 2 ਸਾਲ ਹੋ ਗਿਆ ਪਰੇਟ ਹੋਇਆ ਤੇ ਇਹਨੇ ਮਗਰੋਂ ਤੂਲਾ ਸਾਬੋਂ ਵੀ ਕਢਾਤਾ ਸੀ ਪਾਟ ਪੁੱਟ ਕਰਦਾ ਸੀ ਮੁੰਡਾ ਇਹ ਕੋਪੜ ਪੁੜੀਆਂ ਪੜੰਗ ਜੇ ਬਾਹਰ ਪਾਤ ਤੇ ਨੇ ਤੂਲਾ ਸਾਬ ਤੋਂ ਵੀ ਕਢਾਤਾ ਚੋਲਾ ਚਲੋ ਚਲੋ ਪਾਠ ਤੋਂ ਹਟ ਗਿਆ ਮੁੜ ਕੇ ਇਹ ਚਾਚੀ ਉੱਥੇ ਸਕਿਉਰਟੀ ਗੱੜ ਦੀ ਨੌਕਰੀ ਕਰਨੀ ਇੱਥੇ ਕਰਨੀ ਹੈ ਮਜੀਠੇ ਜਾਣਾ ਮੇਰੇ ਕੋ 10000 ਰੁਪਏ ਇਹਨਾਂ ਨੇ ਹਫਤੇ ਦੇ ਵਿੱਚ ਡਾਇਆ ਦੂਆਂ ਨੇ ਮੇਰੇ ਕੋ ਲੈ ਜਾਣਾ 1000 ਦੇ ਦੇ 1500 ਦੇ ਮੰਮੀ ਆ ਜਾ ਦੇ ਦੇ ਮੈਨੂੰ ਨਹੀਂ ਪਤਾ ਪੀ ਕੀ ਕਰਦਾ ਇਹਨੇ ਗੁਰਦੁਆਰੇ ਵੀ ਟੀਕਾ ਦਾ ਸਮਾਨ ਦੇ ਕੇ ਨਾ ਟੀਕਾ ਲਾਇਆ ਨੇ ਦੇ ਕੇ ਸਮਾਨ ਤੇ ਉੱਥੇ ਆਪ ਮੈਂ ਡਿਊਟੀ ਤੇ ਚੱਲਿਆ ਉਹ ਤੇ ਮੁੰਡਾ ਜਦੋਂ ਮੈਨੂੰ ਫੋਨ ਆਇਆ ਪੇ ਮੁੰਡਾ ਗੁਰਦੁਆਰੀ ਡਿੱਗਾ ਕਿਹੋ ਜਿਹਾ ਲਾਪਰੀਤ ਡਿੱਗਾ ਦਿਨਾਲੇ ਇਹਨੂੰ ਤਾਂ ਸਾਰਾ ਸਮਾਂ ਦਿੱਤਾ। ਇਹਦੀ ਸ਼ਾਂਤੀ ਦੀ ਸ਼ਰਜਾ ਹੁਣ ਇਹਦੀ ਸ਼ਾਂਤੀ। ਇਹਦੀ ਵੀ ਇਹਦਾ ਵੀ ਹੁਣ ਵੀ ਇਹ ਤਾਂ ਫੂਲ ਲਾਇਆ ਫੂਲ ਉਹਦਾ ਬੰਦ ਆਂ ਲਿਆ ਸੀ ਤੇ ਸੀ ਇਹ ਖੋਲਿਆ ਸੀ। ਮੰਗੇ ਕਿ ਮੇਰੀ ਇਹੋ ਮੰਗ ਭਈ ਜਿੱਥੇ ਵੀ ਫੜਿਆ ਜਾਂਦਾ ਟੈਨ ਨੂੰ। ਮੈਨੂੰ ਹੁਣ ਇਨਸਾਫ ਚਾਹੀਦਾ ਮੇਰੇ ਪੁੱਤ ਦਾ ਇਨਸਾਫ ਚਾਹੀਦਾ ਮੈਂ ਕੱਲੀ ਜਣੀ ਕੀ ਕਰ ਸਕਦੀ। ਆਸਪਤਲ ਵੀ ਮੇਰੇ ਪੂਰੇ ਹੋ ਗਏ। ਹਾਲਤ ਵੇਖੋ। ਮੈਂ ਤਾਂ ਇਹਦੇ ਸਿਰ ਤੇ ਬੈਠੀ। ਅੱਜ ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਪੁਰਾਣਾ ਜਿਹੜਾ ਰਸਤਾ ਹੈ ਉਹ ਗੇਟ ਦੇ ਉੱਪਰ ਗੁੰਮਟ ਹੈ। ਗੁੰਮਟ ਦੇ ਵਿੱਚੋਂ ਇੱਕ ਬਾਡੀ ਮਿਲੀ ਆ। ਜਿਹੜੀ ਕੋਈ ਕਰੀਬ 28 ਸਾਲ ਲੜਕੇ ਦੀ ਬਾਡੀ ਹੈ ਲਵਪ੍ਰੀਤ ਸਿੰਘ ਨਾਮ ਇਹਦਾ ਇੱਥੇ ਨਾਲ ਹੀ ਸ਼ਹਿਰ ਦੇ ਵਿੱਚ ਡੇਰਾ ਬਾਬਾ ਨਾਨਕ ਬਾਜ਼ਾਰ ਚ ਹੀ ਰਹਿੰਦਾ ਰਹਿਣ ਵਾਲਾ ਇਹਦਾ ਤਾਇ ਦਾ ਲੜਕਾ ਤੇ ਪਰਸੋਂ ਦੇ ਘਰੋਂ ਗਾਇਬ ਸੀ ਜਿਸ ਦੇ ਸਬੰਧ ਵਿੱਚ ਕੱਲ ਇਹਦੇ ਲਵਪ੍ਰੀਤ ਦੇ ਮਾਤਾ ਪਿਤਾ ਨੇ ਕੰਪਲੇਨਟ ਕੀਤੀ ਸੀ ਜਿਹਦੇ ਵਿੱਚ ਇਹਦਾ ਇਸ਼ਤਿਹਾਰ ਵਗੈਰਾ ਜਾਰੀ ਕਰਾਇਆ ਗਿਆ ਸੀ ਕਿ ਇਹ ਕਿੱਥੇ ਗਏ ਨੇ ਦੋਨੋਂ ਪਰ ਲੇਕਿਨ ਇਹਦਾ ਤਾਇ ਦਾ ਲੜਕਾ ਕੱਲ ਵਾਪਸ ਆ ਗਿਆ ਸੀ ਆਪਣੇ ਘਰ ਇਹ ਮਿਲ ਨਹੀਂ ਸੀ ਰਹਾ ਅੱਜ ਇਹਦੀ ਇਹਦੇ ਪਰਿਵਾਰ ਵਾਲੇ ਭਾਲ ਕਰਦੇ ਹੋਏ ਇੱਥੇ ਪਹੁੰਚੇ ਨੇ ਜਿੱਥੇ ਇਹਨਾਂ ਨੂੰ ਇਹਦੀ ਬਾਡੀ ਮਿਲੀ ਆ ਤੇ ਇਹਦਾ ਪੋਸਟਮਾਰਟਮ ਕਰਾਉਣਾ ਹੈ ਆਫਟਰ ਇਹਦਾ ਕੌਜ਼ ਆਫ ਡੈਥ ਹੈਗਾ ਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਸਰ ਫਿਲਹਾਲ ਇਹ ਲੜਕੀ ਕਰ ਰਹੀ ਕੀਤੀ ਹੈ ਜੀ ਫਿਲਹਾਲ 174 ਦੀ ਕਾਰਵਾਈ ਇਹਦੇ ਪਰਿਵਾਰ ਦੇ ਮੈਂਬਰ ਚਾਹੁੰਦੇ ਨੇ ਵੀ ਹੋਵੇ ਤੇ ਸਾਨੂੰ ਪਤਾ ਲੱਗੇ ਵੀ ਇਹਦਾ ਕੌਜ਼ ਆਫ ਡੈਥ ਕੀ ਆ ਇਹਨੂੰ ਇਹਦੇ ਤਾਏ ਦੇ ਲੜਕੇ ਨੇ ਜਾਂ ਕੁਝ ਦੇ ਕੇ ਮਾਰਿਆ ਹੈ ਜਾਂ ਇਹ ਆਪਣੇ ਆਪ ਕੁਝ ਮਰਿਆ ਹੈ ਸਰ ਮੁੱਢਲੀ ਜਾਂਚ ਤੋਂ ਕੀ ਲੱਗਦਾ ਵੈਸੇ ਡੈੱਡ ਪੜੀ ਵੀ ਮੁੱਢਲੀ ਜਾਂਚ ਤੋਂ ਅਜੇ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ ਤੇ ਆਫਟਰ ਪੋਸਟਮਾਰਟਮ ਵੀ ਪਤਾ ਚੱਲੇਗਾ ਇਹਦੀ ਮੌਤ ਕਿਸ ਤਰ੍ਹਾਂ ਹੋਈ ਪਰ ਪਰਿਵਾਰ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਪਹਿਲਾਂ ਵੀ ਇਹਨਾਂ ਦੀ ਕੋਲ ਲੜਾਈ ਵਗੈਰਾ ਹੋਈ ਸੀ ਉਹਦੀ ਵੀ ਤਫਤੀਸ਼ ਕੀਤੀ ਜਾਵੇਗੀ ਜਿਸ ਤਰ੍ਹਾਂ ਦੀ ਵੀ ਤਫਤੀਸ਼ ਦੌਰਾਨ ਕੋਈ ਗੱਲ ਸਾਹਮਣੇ ਆਏਗੀ ਲੜਾਈ ਝਗੜੇ ਵਾਲੀ ਜਾਂ ਇਹਦੇ ਤਾਏ ਦੇ ਲੜਕੇ ਦੇ ਖਿਲਾਫ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ